ਬਲੈਰੋ ਹਨਾ ਵੀਰੇ?
ਹਾਂਜੀ।
ਇਹ ਮਾਡਲ ਵੀਰੇ?
ਇਹ ਮਾਡਲ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਲੋਕਲ ਬਠਿੰਡੇ ਦਾ ਨੰਬਰ ਆ ਦੋਸਤੋ ਗੱਡੀ ਦਾ।
ਲੋਕਲ ਬਠਿੰਡੇ ਦਾ ਨੰਬਰ ਹੈ ਜੀ, ਸੈਕੰਡ ਓਨਰ ਦੀ ਆ ਤੇ ਮਾੜੀ ਮੋਟੀ ਹਲਕੀ ਫੁਲਕੀ ਟਾਚਿੰਗ ਹੈਗੀ ਜੀ।
ਜੀ ਜੀ।
ਰੇਟ 'ਚ ਹੈ ਜੀ ਗੱਡੀ, ਪੂਰੇ ਪੂਰੇ ਰੇਟ 'ਚ ਦੇ ਦਿਆਂਗੇ ਜੀ ਗੱਡੀ ਇਹ ਆਪਾਂ।
ਕੀ ਰੇਟ, ਕੀ ਡਿਮਾਂਡ ਕਰਦੇ ਵੀਰੇ ਜੀ?
ਇਹ ਦੇ ਦਿਆਂਗੇ ਆਪਾਂ ਸਵਾ ਚਾਰ ਦੀ, ਸਵਾ ਚਾਰ ਡਿਮਾਂਡ ਆ ਬਾਈ ਆਪਣੀ।
ਜੀ।
ਹਾਂਜੀ ਹਾਂਜੀ।
ਤੇ ਆਹ ਸੀਸਾ ਤੁਸੀਂ ਦੇਖ ਸਕਦੇ ਹੋ ਜੀ।
ਹਾਂ, ਫਰੰਟ ਸੀਸਾ ਪੈਣ ਵਾਲਾ ਜੀ,
ਇਹ ਚੇਂਜ ਕਰਾ ਕੇ ਦੋਗੇ ਕਿ ਵੀਰੇ?
ਚੇਂਜ ਕਰਾ ਕੇ ਵੀ ਦੇ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ। ਲਓ ਦੋਸਤੋ, ਇਹ ਸੀਸਾ ਤੁਹਾਨੂੰ ਫਰੰਟ ਵਾਲੇ ਚੇਂਜ ਕਰਵਾ ਕੇ ਦੇ ਦੇਣਗੇ ਵੀ। ਫਿਰ ਤੁਹਾਨੂੰ ਦੁਬਾਰੇ ਮਾਨਸਾ ਲੈ ਕੇ ਆਏਗੇ ਢਿੱਲੋਂ ਮਾਨ ਮੋਟਰਸ ਤੇ ਪਹੁੰਚੇ ਆਂਗੇ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਆਸ ਕਰਦੇ ਹੁਣ ਵੀ ਤੁਸੀਂ ਬਹੁਤ ਪਿਆਰ ਦਿਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਆ ਬਾਈ ਜੀ ਆਪਣੇ ਪੇਜ ਤੇ ਤੁਹਾਡੇ।
ਸਤਿ ਸ਼੍ਰੀ ਅਕਾਲ ਬਾਈ, ਹੋਰ ਸਭ ਬਾਈ ਕੀ ਹਾਲ ਆ?
ਵਧੀਆ, ਠੀਕ ਠਾਕ ਜੀ, ਵਧੀਆ।
ਹੋਰ ਠੀਕ ਆ?
ਤੇ ਬਾਈ ਜੀ ਆਪਣੇ ਦਰਸ਼ਕਾਂ ਨੂੰ ਦੱਸ ਦਿਓ ਜੀ, ਪਹਿਲਾਂ ਆਪਾਂ ਤੁਹਾਡੀ ਵੀਡੀਓ ਕਰੀ ਸੀਗੀ, ਇੱਕ ਵੀਡੀਓ ਕਰੀ ਸੀਗੀ ਜੀ।
ਹਾਂਜੀ, ਬਹੁਤ ਰਿਸਪੌਂਸ ਮਿਲਿਆ ਜੀ। ਹਾਂ, ਬਹੁਤ ਵਧੀਆ ਰਹੇ ਜੀ।
ਤੇ
ਸਾਰਾ ਆਪਣਾ ਸਟਾਕ ਦੂਰੀ ਵਾਰ ਨਵਾਂ ਹੈ, ਬਿਲਕੁਲ ਨਵਾਂ ਸਟਾਕ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਪਹਿਲਾਂ ਵਾਲਾ ਬਲੌਗ ਤੁਸੀਂ ਦੇਖ ਸਕਦੇ ਹੋ, ਜੇ ਨਹੀਂ ਦੇਖਿਆ ਕਿਸੇ ਨੇ, ਪਹਿਲਾਂ ਵਾਲੇ ਬਲੌਗ ਦੀ ਵੀਡੀਓ ਆਪਾਂ ਪਾਤੀ, ਉਹ 'ਚ ਪੰਜ ਸੱਤ ਕਾਰਾਂ ਦਿਖਾਈਆਂ ਤੁਹਾਨੂੰ। ਮੋਟਰਸਾਈਕਲ ਤੋਂ ਵੀ ਘੱਟ ਰੇਟ 'ਚ ਮਿਲ ਜਾਣੇ ਆ, ਜਿਹੜਾ ਆਪਾਂ ਸੈਕਿੰਡ ਹੈਂਡ ਮੋਟਰਸਾਈਕਲ ਲੈਣੇ ਉਦੋਂ ਵੀ ਘੱਟ ਰੇਟ ਰੇਟ ਤੁਹਾਨੂੰ ਮਿਲ ਜਾਣੀ ਆ। ਬਾਈ ਮਾਡਲ ਕਿੰਨਾ ਜੀ ਇਹ?
ਇਹ ਦੋ ਹਜ਼ਾਰ ਦੋ ਮਾਡਲ ਆ ਬਾਈ, ਇੰਜਨ ਗੇਅਰ ਦੀ ਓਕੇ ਆ, ਚਲਾਈ ਦੀ ਬਿਲਕੁਲ ਨਵੀਂ ਆ ਜੀ ਗੱਡੀ।
ਜੀ ਜੀ।
ਆਪਾਂ ਵੀਰ ਜਿਹੜੇ ਮੋਟਰਸਾਈਕਲ ਤੇ ਜਾਂਦੇ ਆ ਪੰਜਾਹ ਪੰਜਾਹ ਸੱਠ ਸੱਠ ਹਜ਼ਾਰ ਵਾਲੇ ਤੇ ਲੱਖ ਦੇ ਤੇ, ਉਹ ਆਪਾਂ ਉਹਨੂੰ ਅਠੱਤੀ ਹਜ਼ਾਰ 'ਚ ਗੱਡੀ ਦੇ ਦਿਆਂਗੇ।
ਹਾਂਜੀ ਹਾਂਜੀ ਜੀ।
ਹੋਰ ਦੱਸੋ।
ਓਨਲੀ ਅਠੱਤੀ ਹਜ਼ਾਰ 'ਚ।
ਹਾਂਜੀ ਹਾਂਜੀ, ਕੱਲੇ ਅਠੱਤੀ ਹਜ਼ਾਰ 'ਚ ਦੇ ਦਿਆਂਗੇ ਜੀ।
ਠੀਕ ਹੈ ਜੀ। ਲਓ ਦੋਸਤੋ, ਜੇ ਕੋਈ ਮੋਟਰਸਾਈਕਲ ਲੈਣਾ ਚਾਹੁੰਦਾ ਹੈਗਾ, ਗੱਡੀ ਲੈ ਲਓ, ਚਾਰ ਬੰਦੇ ਬੈਠ ਕੇ ਵੀ ਜਾਓਗੇ। ਮਾਡਲ ਕਿੰਨਾ ਬਾਈ ਜੀ ਇਹ ਆਲਟੋ ਜੀ?
ਇਹ ਆਲਟੋ ਦੋ ਹਜ਼ਾਰ ਸੱਤ ਮਾਡਲ ਆ ਜੀ, ਐਲ ਐਕਸ ਆਈ ਆ ਤੇ ਟਾਇਰਾਂ ਟਾਇਰਾਂ ਕੰਨਿਓ ਇੰਜਨ ਗੇਅਰ ਦੀ ਨਵੀਂ ਆ ਜੀ, ਸਾਰੀ ਓਰੀਜਨਲ ਪੇਂਟ ਦੀ ਆ ਜੀ।
ਜੀ ਠੀਕ ਜੀ।
ਹਾਂਜੀ ਹਾਂਜੀ
ਲਓ ਜੀ, ਇੰਟੀਰੀਅਰ ਵਾਈਜ਼ ਵੀ ਸੋਹਣੀ ਆ ਗੱਡੀ, ਸੀਟ ਕਵਰ ਵਧੀਆ ਚੜ੍ਹੇ ਸੀਟਾਂ ਦੇ ਵਿੱਚ।
ਹਾਂਜੀ।
ਤੇ ਡਿਮਾਂਡ ਵੀਰੇ ਕੀ ਕਰਦੇ ਸੀ ਆਪਾਂ?
ਇਹ ਡਿਮਾਂਡ ਇਹਦੀ ਪੈਂਹਠ ਹਜ਼ਾਰ ਆ ਜੀ।
ਪੈਂਹਠ ਹਜ਼ਾਰ ਰੁਪਏ ਮੋਟਰਸਾਈਕਲ ਦੇ ਮੁੱਲ ਤੋਂ ਕੋਈ ਆ।
ਹਾਂਜੀ ਹਾਂਜੀ, ਮੋਟਰਸਾਈਕਲ ਦੇ ਮੁੱਲ ਦੀ ਆ ਜੀ।
ਲਓ ਜੀ, ਜੇ ਕਿਸੇ ਨੇ ਮੋਟਰਸਾਈਕਲ।
ਹਾਂ, ਚੱਲਣ ਚਾਲ ਦੀ ਜਮਾਂ ਨਵੀਂ ਗੱਡੀ ਹੈ ਜੀ, ਇੰਟੀਰੀਅਰ ਪੱਖੋਂ, ਏਸੀ ਪੱਖੋਂ, ਸੀਟ ਕਵਰਾਂ ਪੱਖੋਂ, ਸਾਰਾ ਕੁਝ।
ਠੀਕ ਜੀ ਜੀ। ਤੇ ਦੂਜੀ ਕਿਹੜੀ ਹੈਗੀ ਵੀਰੇ ਆਪਣੀ?
ਇਹ ਵੈਗਨਰ ਆ ਗਈ ਜੀ, ਦੋ ਹਜ਼ਾਰ ਦਸ ਦੋ ਹਜ਼ਾਰ ਦਸ ਮਾਡਲ।
ਵੈਗਨਰ ਜੀ, ਮਾਡਲ ਵੀਰੇ? ਜੀ
ਹਾਂਜੀ, ਬਿਲਕੁਲ ਸਾਫ ਸੁਥਰੀ ਗੱਡੀ ਆ, ਓਰੀਜਨਲ ਪੇਂਟ ਦੀ ਆ ਗਈ, ਟਾਇਰ ਟਾਇਰ ਨਵੇਂ ਨੇ ਜੀ, ਚੌਕੜਾ ਟਾਇਰ ਨਵੇਂ ਨੇ ਜੀ।
ਜੀ। ਲੋ ਟਾਇਰ ਵੀ ਚਾਰੋਂ ਟਾਇਰ ਨਵੇਂ ਮਿਲ ਜਾਣਗੇ ਤੁਹਾਨੂੰ ਜੀ। ਵੀਲ ਕੱਪ ਟਾਇਰਾਂ ਦੇ ਵਿੱਚ ਲੱਗੇ ਹੋਏ ਹੈਗੇ।
ਹਾਂਜੀ ਹਾਂਜੀ, ਪੋਲੋ ਦੇ ਟਾਇਰ ਆ ਗਏ।
ਤੇ ਇੰਟੀਰੀਅਰ ਵਾਈਜ਼ ਵੀਰੇ ਗੱਡੀ ਕਿਵੇਂ? ਅਪੋਲੋ ਟਾਇਰ ਹੈ ਵੀਰੇ?
ਇੰਟੀਰੀਅਰ, ਹਾਂਜੀ ਹਾਂਜੀ, ਪੋਲੋ ਦੇ ਚਾਰੇ ਟਾਇਰ ਨੇ, ਇੰਟੀਰੀਅਰ ਪੱਖੋਂ ਨਵੀਂ ਆ ਜੀ ਗੱਡੀ।
ਜੀ ਜੀ। ਕਿੰਨਾ ਮਾਡਲ ਦੱਸੇ ਵੀਰੇ?
ਇਹ ਦੋ ਹਜ਼ਾਰ ਦਸ ਮਾਡਲ ਆ।
ਲੋ ਸੀਟ ਕਵਰ ਸੀਟਾਂ ਦੇ ਵਿੱਚ ਬਹੁਤ ਸੋਹਣੇ ਚੜੇ ਹੋਏ ਹੈਗੇ। ਤੇ ਡਿਮਾਂਡ ਵੀਰੇ ਕੀ ਕਰਦੇ ਸੀ ਆਪਾਂ?
ਡਿਮਾਂਡ ਇਹਦੀ ਇੱਕ ਪੰਤਾਲੀ।
ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਜੀ।
ਹਾਂਜੀ ਹਾਂਜੀ
ਤੇ ਇਦੋਂ ਅੱਗੇ ਆ ਗਈ ਬਲੈਰੋ ਹਨਾ ਵੀਰੇ?
ਹਾਂਜੀ।
ਇਹ ਮਾਡਲ ਵੀਰੇ?
ਇਹ ਮਾਡਲ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ,
ਲੋਕਲ ਬਠਿੰਡੇ ਦਾ ਨੰਬਰ ਆ ਦੋਸਤੋ ਗੱਡੀ ਦਾ।
ਲੋਕਲ ਬਠਿੰਡੇ ਦਾ ਨੰਬਰ ਹੈ ਜੀ, ਸੈਕੰਡ ਓਨਰ ਦੀ ਆ ਤੇ ਮਾੜੀ ਮੋਟੀ ਹਲਕੀ ਫੁਲਕੀ ਟਾਚਿੰਗ ਹੈਗੀ ਜੀ।
ਜੀ ਜੀ।
ਰੇਟ 'ਚ ਹੈ ਜੀ ਗੱਡੀ, ਪੂਰੇ ਪੂਰੇ ਰੇਟ 'ਚ ਦੇ ਦਿਆਂਗੇ ਜੀ ਗੱਡੀ ਇਹ ਆਪਾਂ।
ਕੀ ਰੇਟ, ਕੀ ਡਿਮਾਂਡ ਕਰਦੇ ਵੀਰੇ ਜੀ?
ਇਹ ਦੇ ਦਿਆਂਗੇ ਆਪਾਂ ਸਵਾ ਚਾਰ ਦੀ, ਸਵਾ ਚਾਰ ਡਿਮਾਂਡ ਆ ਬਾਈ ਆਪਣੀ।
ਜੀ।
ਹਾਂਜੀ ਹਾਂਜੀ।
ਤੇ ਆਹ ਸੀਸਾ ਤੁਸੀਂ ਦੇਖ ਸਕਦੇ ਹੋ ਜੀ।
ਹਾਂ, ਫਰੰਟ ਸੀਸਾ ਪੈਣ ਵਾਲਾ ਜੀ।
ਇਹ ਚੇਂਜ ਕਰਾ ਕੇ ਦੋਗੇ ਕਿ ਵੀਰੇ?
ਚੇਂਜ ਕਰਾ ਕੇ ਵੀ ਦੇ ਦਿਆਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ। ਲਓ ਦੋਸਤੋ, ਇਹ ਸੀਸਾ ਤੁਹਾਨੂੰ ਫਰੰਟ ਵਾਲੇ ਚੇਂਜ ਕਰਵਾ ਕੇ ਦੇ ਦੇਣਗੇ ਵੀਰ। ਤੇ ਇਦੋਂ ਅੱਗੇ ਆ ਗਈ ਸਕੋਡਾ ਦੀ। ਕਿਹੜੀ ਹੈ ਵੀਰੇ ਸਕੋਡਾ?
ਇਹ ਸਕੋਡਾ ਆ ਗਈ ਜੀ ਰੈਪਿਡ, ਸਕੋਡਾ ਰੈਪਿਡ ਆ, ਦੋ ਹਜ਼ਾਰ ਚੌਦਾਂ ਮਾਡਲ ਆ, ਓਰੀਜਨਲ ਪੇਂਟ ਦੀ, ਇੰਜਨ ਗੇਅਰ ਦੀ ਸਰਵਿਸ ਪੱਖੋਂ ਸਾਰੀ ਓਕੇ ਹੈ ਜੀ ਗੱਡੀ।
ਸਕੋਡਾ ਰੈਪਿਡ। ਜੀ।
ਹਾਂਜੀ, ਇੰਟੀਰੀਅਰ ਪੱਖੋਂ, ਸੀਟ ਕਵਰਾਂ ਪੱਖੋਂ ਸਾਰੀ ਜੈਨੂਅਨ ਗੱਡੀ ਹੈ।
ਜੀ।
ਹਾਂਜੀ, ਏਸੀ ਹੀਟਰ ਚਾਲੂ ਆ।
ਤੇ ਠੀਕ ਹੈ ਜੀ।
ਹਾਂਜੀ, ਡਿਮਾਂਡ ਇਹਦੀ ਸਵਾ ਦੋ ਲੱਖ ਰੁਪਏ ਜੀ।
ਤੇ ਡਿਮਾਂਡ ਵੀਰੇ ਕੀ ਕਰਦੇ ਜੀ ਆਪਾਂ? ਸਵਾ ਦੋ ਲੱਖ ਰੁਪਏ।
ਹਾਂਜੀ ਹਾਂਜੀ, ਬਾਕ ਹਾਂਜੀ ਹਾਂਜੀ ਬਾਈ, ਕਰ ਦਿਆਂਗੇ ਜੀ।
ਮੌਕੇ ਮੌਕੇ ਤੇ ਮਾਨਤਾਨ ਸਾਰੀਆਂ ਗੱਡੀਆਂ ਚ ਕਰ ਦੋਗੇ? ਲਓ, ਇਹ ਨੰਬਰ ਵੀਰਾਂ ਦੇ ਸਕਰੀਨ ਤੇ ਆ, ਸੰਪਰਕ ਕਰ ਲਿਓ ਤੇ ਗੱਡੀਆਂ ਹੋਰ ਵੀ ਵੀਡੀਓ ਨਾਲ ਜੁੜੇ ਰਹੋ। ਇਦੋਂ ਅੱਗੇ ਅੱਗੇ ਸਵਿਫਟ ਆ ਨਾ ਵੀਰੇ?
ਇਹ ਸਵਿਫਟ ਆ ਗਈ ਜੀ ਪੈਟਰੋਲ ਦੀ, ਦੋ ਹਜ਼ਾਰ ਅੱਠ ਮਾਡਲ, V X I, ਫਸਟ ਓਨਰ ਦੀ ਆ, ਐਨ ਓ ਸੀ ਕਢਵਾ ਕੇ ਦੇ ਦਿਆਂਗੇ ਜੀ।
ਜੀ ਜੀ ਜੀ।
ਹਾਂਜੀ ਜੀ।
ਏਸੀ ਹੀਟਰ ਓਕੇ ਵੀਰੇ ਕਾਰ ਦਾ?
ਹਾਂਜੀ ਹਾਂਜੀ, ਏਸੀ ਤੋਂ।
ਠੀਕ ਹੈ ਜੀ। ਰੇਟ ਵੀਰੇ?
ਰੇਟ ਆਪਾਂ ਇਹਦੀ ਪਾਸਿੰਗ ਐਨ ਓ ਸੀ ਨਾਲ ਪਾਸਿੰਗ ਕਢਾ ਕੇ ਆਪਾਂ ਦੇ ਦਿਆਂਗੇ, ਪਾਸਿੰਗ ਕਰਵਾ ਕੇ ਦੇ ਦਿਆਂਗੇ ਇੱਕ ਲੱਖ ਚਾਲੀ ਹਜ਼ਾਰ ਦੀ।
ਇੱਕ ਲੱਖ ਚਾਲੀ ਹਜ਼ਾਰ ਰੁਪਏ ਦੀ ਜੀ।
ਹਾਂਜੀ, ਪਾਸਿੰਗ ਕਰਵਾ ਕੇ ਐਨ ਓ ਸੀ ਕਢਾ ਕੇ। ਹਾਂਜੀ, ਇਹ ਅਮੇਜ ਆ ਗਈ।
ਤੇ ਇਦੋਂ ਅੱਗੇ ਵੀਰੇ? ਹੋਂਡਾ ਅਮੇਜ਼, ਮਾਡਲ ਵੀਰੇ?
ਹਾਂਜੀ ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਜੀ, ਚੌਦਾਂ ਮਾਡਲ ਜੀ।
ਹਾਂਜੀ ਹਾਂਜੀ, ਇੰਜਨ ਗੇਅਰ ਦੀ ਓਕੇ ਜੀ।
ਇੰਜਨ ਗੇਅਰ ਦੀ ਓਕੇ ਵੀਰੇ ਗੱਡੀਆਂ? ਜੀ।
ਇੰਟੀਰੀਅਰ ਪੱਖੋਂ ਬਿਲਕੁਲ ਸਾਫ ਸੁਥਰੀ ਗੱਡੀ ਆ, ਗੋਡੇ ਪਿੱਲਰ ਫੱਟੀ ਕਰਨੀ ਸਾਰੇ ਸਾਫ ਜੈਨੂਅਨ ਗੱਡੀ ਹੈ ਜੀ।
ਰੰਗ ਪੇਂਟ ਦੇ ਮੰਨ ਲਓ ਵੀ ਮਾਰ ਚੱਲੂਗੀ ਤਾਂ ਮਾੜੀ ਮੋਟੀ ਹੈ, ਸਕ੍ਰੈਚ ਵਗੈਰਾ ਪੈਣ ਨਾਲ ਬਈ ਟੱਚਿੰਗ ਮਾੜੀ ਮੋਟੀ ਤਾਂ ਕਰਵਾਉਣੀ ਪੈਂਦੀ ਹੈ ਫਿਰ।
ਹਾਂਜੀ, ਮਾੜੀ ਮੋਟੀ ਟਾਚਿੰਗ ਹੈ ਜੀ, ਇਹ ਕੋਈ ਕੋਈ ਐਕਸੀਡੈਂਟ। ਹਾਂਜੀ, ਮਾੜੀ ਮੋਟੀ ਟਾਚਿੰਗ ਹੈ ਜੀ। ਹਾਂਜੀ,
ਤੇ ਰੇਟ ਵੀਰੇ ਇਹਦਾ ਕੀ ਹੈਗਾ?
ਇਹ ਦੇ ਦਿਆਂਗੇ ਜੀ ਆਪਾਂ ਦੋ ਲੱਖ ਪੰਤਾਲੀ ਹਜ਼ਾਰ ਦੀ ਜੀ।
ਦੋ ਲੱਖ ਪੰਤਾਲੀ ਹਜ਼ਾਰ ਦੀ।
ਹਾਂਜੀ ਹਾਂਜੀ,
ਤੇ ਲਓ ਦੋਸਤੋ, ਇੰਟੀਰੀਅਰ ਤੇ ਵੀ ਝਾਤ ਮਾਰ ਲਓ, ਸਕਰੀਨ ਲੱਗੀ ਹੋਈ ਗੱਡੀ ਦੇ ਵਿੱਚ, ਵਧੀਆ ਸੀਟ ਕਵਰ ਚੜੇ ਹੋਏ ਹੈਗੇ। ਦੋ ਲੱਖ ਕਿੰਨਾ ਕਹੇ ਵੀਰੇ?
ਦੋ ਪੰਤਾਲੀ ਦੀ ਜੀ।
ਦੋ ਲੱਖ ਪੰਤਾਲੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ ਬਾਈ।
ਮੌਕੇ ਤੇ ਮਾਨਤਾਨ ਸਾਰੀਆਂ ਗੱਡੀਆਂ 'ਚ ਹੋ ਜਾਊਗਾ।
ਹਾਂਜੀ ਹਾਂਜੀ,
ਤੇ ਦੋ ਅੱਗੇ ਆਲਟੋ ਹੋਰ ਹੈਗੇ ਨਾ ਵੀਰੇ?
ਇਹ ਆਲਟੋ ਆ ਗਈ ਜੀ ਦੋ ਹਜ਼ਾਰ ਬਾਰਾਂ ਮਾਡਲ ਜੀ, ਐਲ ਐਕਸ ਆਈ ਆ, ਦੋ ਹਜ਼ਾਰ ਬਾਰਾਂ ਮਾਡਲ ਆ, ਸਾਰਾ ਕੰਮ ਧੰਦਾ ਹੋਇਆ ਜੀ।
ਜੀ ਜੀ।
ਇੰਟੀਰੀਅਰ ਪੱਖੋਂ, ਏਸੀ ਪੱਖੋਂ ਸਾਰੀ ਬਿਲਕੁਲ ਓਕੇ ਆ ਗੱਡੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਦੇ ਦਿਆਂਗੇ ਆਪਾਂ ਸਵਾ ਲੱਖ ਦੀ ਜੀ।
ਤੇ ਰੇਟ ਵੀਰੇ ਦਾ? ਇੱਕ ਲੱਖ ਪੱਚੀ ਹਜ਼ਾਰ ਤੁਹਾਨੂੰ ਇਹ ਗੱਡੀ ਮਿਲ ਜਾਣੀ ਹੈਗੀ।
ਹਾਂਜੀ ਹਾਂਜੀ ਹਾਂਜੀ, ਮਾਡਲ ਦੋ ਹਜ਼ਾਰ ਬਾਰਾਂ,
ਮਾਡਲ ਕਿੰਨਾ ਦੱਸੇ ਵੀਰੇ? ਜੀ। ਤੇ ਇਹ ਵੀਰੇ ਕਿੰਨਾ ਮਾਡਲ ਹੈ ਵੀਰੇ ਇਹ?
ਇਹ ਪੰਜ ਮਾਡਲ ਹੈ ਜੀ, ਸਤਾਈ ਤੱਕ ਪਾਸਿੰਗ ਹੈ।
ਜੀ। ਏਸੀ ਹੀਟਰ ਓਕੇ ਵੀਰੇ ਕਾਰ ਦਾ?
ਹਾਂਜੀ ਹਾਂਜੀ, ਓਕੇ ਓਕੇ, ਸਾਰਾ ਓਕੇ ਹੈ ਜੀ।
ਟਾਇਰ ਟੱਪਾ ਜੀ ਲਾਏ ਕੰਪਨੀ ਦੇ ਹੈ ਨਾ ਵੀਰੇ?
ਮਾੜਾ ਮੋਟਾ ਟਾਚਿੰਗ ਜੀ ਕਰਾਉਣ ਵਾਲੀ ਹੈ ਜੀ।
ਚਲੋ ਉਹ ਤਾਂ ਵੀਰੇ ਕਰਾਉਣੀ ਪੈਂਦੀ ਹੈ, ਉਹ ਤੁਹਾਨੂੰ ਕਰਾਉਣੀ ਪੈਣੀ ਦਰਸ਼ਕੋ, ਪੇਂਟ ਪੂੰਟ ਮਾੜੀ ਮੋਟੀ ਹੁੰਦੀ ਹੈਗੀ।
ਹਾਂਜੀ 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 ਹਾਂਜੀ,
ਤੇ ਬਾਕੀ ਰੇਟ 'ਚ ਹੀ ਬਣ ਜਾਣੀ ਗੱਡੀ ਇਹ ਵੀ ਤੁਹਾਨੂੰ। ਤੇ ਕੀ ਰੇਟ ਹੈ ਵੀਰੇ ਦਾ?
ਇਹ ਸਵਾ ਲੱਖ ਜੀ।
ਸਵਾ ਲੱਖ ਰੁਪਈਏ। ਠੀਕ ਹੈ ਜੀ। ਇਦੋਂ ਅੱਗੇ ਵੈਗਨਰ ਹੋਰ ਹੈਗੇ ਨਾ ਵੀਰੇ?
ਹਾਂਜੀ, ਇਹ ਵੈਗਨਾਰ ਦੋ ਹਜ਼ਾਰ ਛੇ ਮਾਡਲ ਆ, ਸਤਾਈ ਤੱਕ ਪਾਸਿੰਗ ਆ, ਸੈਕਿੰਡ ਓਨਰ ਦੀ ਆ।
ਜੀ ਜੀ।
ਹਾਂਜੀ ਹਾਂਜੀ
ਟਾਇਰ ਟੱਪਾ ਇਹਦਾ ਵੀ ਬਹੁਤ ਵਧੀਆ ਦੋਸਤੋ, ਗੱਡੀ ਦੇ ਵਿੱਚ ਟਾਇਰ ਟੱਪਾ ਵਧੀਆ ਲੱਗਿਆ ਜੀ।
ਹਾਂਜੀ, ਮਾਨਸਾ ਦਾ ਲੋਕਲ ਨੰਬਰ ਆ। ਇੰਟੀਰੀਅਰ ਪੱਖੋਂ, ਏਸੀ ਪੱਖੋਂ ਸਾਰਾ ਚਾਲੂ ਹੈ ਜੀ।
ਬਹੁਤ ਸੋਹਣੀ ਗੱਡੀ ਆ, ਇੰਟੀਰੀਅਰ ਵਾਈਜ਼ ਵੀ ਸੀਟ ਕਵਰ ਵਧੀਆ ਚੜੇ ਹੋਏ ਹੈਗੇ। ਤੇ ਇਹਦਾ ਰੇਟ ਵੀਰੇ ਕੀ ਕਰਦੇ?
ਇਹ ਆਪਾਂ ਦੇ ਦਾਂਗੇ ਜੀ ਲੱਖ ਰੁਪਏ ਦੀ।
ਲੱਖ ਰੁਪਏ ਦੀ।
ਹਾਂਜੀ ਹਾਂਜੀ।
ਲਓ ਦੋਸਤੋ, ਨੰਬਰ ਆਪਾਂ ਵੀਰ ਦੇ ਸਕਰੀਨ ਤੇ ਪਾਤੇ, ਸੰਪਰਕ ਕਰ ਲਿਓ, ਕੋਈ ਵੀ ਤੁਹਾਨੂੰ ਗੱਡੀ ਪਸੰਦ ਆਈ ਹੈਗੀ।